ਸੁਣਿਐ ਸਿੱਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ਼। ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋਹ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ਼। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ਼। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੇ ਗੁਰਮਤਿ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀ ਨੇ ਨਿਤਨੇਮ ਬਾਣੀਆਂ ਦਾ ਜਾਪ ਸ਼ਰਵਣ ਕੀਤਾ ਹੈ। ਸਮਾਂ ਹੋਇਆ ਹੈ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰਬਖਸ਼ੀ ਫਤਿਹ ਨਾਲ ਸਾਂਝ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਤਿਨਾਂ ਦੇ ਵੱਲੋਂ ਬਖਸ਼ਿਸ਼ ਕੀਤੀ ਹੋਈ, ਉਚਾਰਨ ਕੀਤੀ ਹੋਈ ਬਾਣੀ, ਜਪ ਬਾਣੀ, ਤਿਸ ਦੀ ਵਿਚਾਰ ਅਸੀਂ ਨਿਰੰਤਰ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਸਮਝਣ ਦਾ ਯਤਨ ਕਰ ਰਹੇ ਹਾਂ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪਣੀ ਸਮੁੱਚੀ ਬਾਣੀ ਦੇ ਵਿੱਚ ਜੋ ਮੁੱਖ ਭਾਵ ਸਾਡੇ ਸਾਹਮਣੇ ਰੱਖ ਰਹੇ ਨੇ, ਉਹ ਹੈ ਕਿ ਮਨੁੱਖੀ ਜੀਵਨ ਦਾ ਸਚਿਆਰ ਬਣਨਾ। ਸਚਿਆਰ ਦੀ ਅਵਸਥਾ ਕਿਵੇਂ ਪ੍ਰਾਪਤ ਹੋ ਸਕਦੀ ਹੈ, ਸੱਚ ਨੂੰ ਜੀਵਨ ਦੇ ਵਿੱਚ ਕਿਵੇਂ ਧਾਰਨ ਕੀਤਾ ਜਾ ਸਕਦਾ ਹੈ, ਉਸ ਮੁਕਾਮ ਤੇ ਪਹੁੰਚਣ ਵਾਸਤੇ ਜੀਵਨ ਵਿੱਚ ਕਿਹੜੀਆਂ-ਕਿਹੜੀਆਂ ਰੁਕਾਵਟਾਂ ਆ ਰਹੀਆਂ ਨੇ ਜਾਂ ਆਉਂਦੀਆਂ ਨੇ, ਔਰ ਉਹਨਾਂ ਰੁਕਾਵਟਾਂ ਨੂੰ ਦੂਰ ਕਰਨ ਵਾਸਤੇ ਕੀ ਯਤਨ ਕਰਨੇ ਨੇ ਮਨੁੱਖ ਨੇ, ਔਰ ਕੌਣ ਹੈ ਜੋ ਉਸ ਰਸਤੇ ਦੇ ਵਿੱਚ ਇਸ ਮੁਸਾਫਰ ਦੀ ਮਦਦ ਕਰ ਸਕੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਜਪ ਬਾਣੀ ਦੇ ਵਿੱਚ ਅਸੀਂ ਪਿੱਛੇ ਵਿਚਾਰ ਕੇ ਆਏ ਹਾਂ, ਸਚਿਆਰ ਅਵਸਥਾ ਤੇ ਪਹੁੰਚਣ ਵਾਸਤੇ ਕੀ ਕੁਝ ਜ਼ਰੂਰੀ ਹੈ। ਹੁਕਮ ਨੂੰ ਸਮਝਣਾ, ਉਹਦੇ ਹੁਕਮ ਦੇ ਵਿੱਚ ਰਹਿਣਾ, ਉਹਦੀ ਸਿਫਤ ਸਲਾਹ ਕਰਨੀ ਔਰ ਕੇਵਲ ਤਾਂ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਉੱਪਰ ਹੀ ਓਟ, ਆਸਰਾ, ਯਕੀਨ, ਭਰੋਸਾ ਰੱਖਣਾ। ਸਚਿਆਰ ਨੂੰ, ਸਚਿਆਰਕ ਅਵਸਥਾ ਨੂੰ ਪ੍ਰਾਪਤ ਕਰਨ ਵਾਸਤੇ ਇਹ ਬੇਹੱਦ ਜ਼ਰੂਰੀ ਹਨ। ਉਸੇ ਹੀ ਲੜੀ ਨੂੰ ਅਗਾਂਹ ਤੋਰਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਅੱਜ ਬਖਸ਼ਿਸ਼ ਕੀਤੀ ਹੈ। ਸਤਿਗੁਰਾਂ ਨੇ ਸੁਣਿਆ ਦੀਆਂ ਚਾਰ ਪੌੜੀਆਂ ਉਚਾਰਨ ਕਰਕੇ ਮਹਾਰਾਜ ਸਾਨੂੰ ਕੁਝ ਦੱਸਣਾ ਚਾਹੁੰਦੇ ਨੇ ਕਿ ਸਚਿਆਰ ਦੀ ਅਵਸਥਾ ਨੂੰ ਪ੍ਰਾਪਤ ਕਰਨ ਵਾਸਤੇ, ਸਚਿਆਰ ਬਣਨ ਵਾਸਤੇ ਸਾਡੇ ਜੀਵਨ ਦੇ ਵਿੱਚ ਸੁਣਨਾ ਕਿਤਨਾ ਮਹੱਤਵਪੂਰਨ ਹੈ। ਆਮ ਤੌਰ ਤੇ ਅਸੀਂ ਸੁਣਨਾ ਕਿਹਨੂੰ ਕਹਿ ਦਿੰਦੇ ਆ ਕਿ ਜੋ ਆਵਾਜ਼, ਧੁਨ ਸਾਡੇ ਕੰਨਾਂ ਤੱਕ ਪਹੁੰਚ ਰਹੀ ਹੈ, ਕੋਈ ਸ਼ੋਰ ਸ਼ਰਾਬਾ, ਕੋਈ ਸਾਊਂਡ, ਉਹ ਸਾਡੇ ਕੰਨਾਂ ਨੂੰ ਮਹਿਸੂਸ ਹੋ ਰਹੀ ਹੈ ਤੇ ਆਪਾਂ ਕਹਿ ਦਿੰਦੇ ਹਾਂ ਸੁਣ ਰਹੇ ਹਾਂ। ਜਦ ਕਿ ਗੁਰਬਾਣੀ ਦੇ ਵਿੱਚ ਇਸ ਸੁਣਨ ਦੀ ਪ੍ਰਕਿਰਿਆ ਨੂੰ ਸੁਣਨਾ ਨਹੀਂ ਕਿਹਾ। ਗੁਰਬਾਣੀ ਦੇ ਵਿੱਚ ਸੁਣਨ ਦੇ ਅਰਥ ਕੁਝ ਹੋਰ ਕੀਤੇ ਨੇ ਮਹਾਰਾਜ ਜੀ ਨੇ। ਕਿਉਂ ਇਹ ਸੁਣਨ ਨੂੰ ਸੁਣਨਾ ਨਹੀਂ ਆਖਿਆ? ਇਹਨੂੰ ਉਦਾਹਰਨ ਦੇ ਤੌਰ ਤੇ ਆਪਾਂ ਸੌਖਾ ਸਮਝ ਲਈਏ। ਅਕਸਰ ਜਦੋਂ ਅਸੀਂ ਕਿਤੇ ਬੈਠੇ ਦੋ ਚਾਰ ਬੰਦੇ ਜਾਂ ਮਾਤਾਵਾਂ ਗੱਲਾਂ ਕਰਦੇ ਆ ਨਾ, ਤੇ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਆਪਣੀ ਗੱਲ ਕਰ ਰਿਹਾ ਹੁੰਦਾ ਹੈ, ਦੂਜਿਆਂ ਨੂੰ ਸੁਣਾ ਰਿਹਾ ਹੁੰਦਾ ਹੈ। ਜਿਹਨੂੰ ਸੁਣਾ ਰਿਹਾ ਹੁੰਦਾ ਹੈ ਨਾ, ਉਹ ਅਕਸਰ ਜਾਂ ਤਾਂ ਕੰਮ ਕਰ ਰਿਹਾ ਹੋਵੇਗਾ, ਜਾਂ ਮੋਬਾਈਲ ਚਲਾ ਰਿਹਾ ਹੋਵੇਗਾ, ਜਾਂ ਟੀਵੀ ਦੇਖ ਰਿਹਾ ਹੋਵੇਗਾ, ਜਾਂ ਕੰਮ ਕਰ ਰਿਹਾ ਹੋਵੇਗਾ। ਤੇ ਸੁਣਾਉਣ ਵਾਲਾ ਆਪਣੀ ਗੱਲ ਸੁਣਾਉਂਦਿਆਂ ਸੁਣਾਉਂਦਿਆਂ ਵਿੱਚ ਰੁਕ ਕੇ ਨਾ ਉਹਨੂੰ ਕਹਿੰਦਾ ਕਿ ਭਾਈ ਸਾਹਿਬ ਜੀ, ਭੈਣ ਜੀ, ਮੈਂ ਜੋ ਕਹਿ ਰਿਹਾ ਨਾ, ਮੇਰੀ ਗੱਲ ਧਿਆਨ ਨਾਲ ਸੁਣੋ। ਅਗਲਾ ਕਹਿ ਰਿਹਾ ਹੁੰਦਾ ਕਿ ਮੈਂ ਸੁਣ ਤੇ ਰਿਹਾ। ਨਹੀਂ, ਤੁਸੀਂ ਸੁਣ ਨਹੀਂ ਰਹੇ, ਧਿਆਨ ਦੇ ਨਾਲ ਤੁਸੀਂ ਸੁਣ ਨਹੀਂ ਰਹੇ। ਤੁਹਾਡੀ ਕੰਨਾਂ ਤੱਕ ਮੇਰੀ ਆਵਾਜ਼ ਤਾਂ ਪਹੁੰਚ ਰਹੀ ਹੈ, ਪਰ ਜੋ ਸੁਣਨ ਦਾ ਪ੍ਰੋਸੈਸ ਹੈ ਉਹ ਕੰਪਲੀਟ ਨਹੀਂ ਹੋ ਰਿਹਾ, ਤੁਸੀਂ ਧਿਆਨ ਦੇ ਨਾਲ ਨਹੀਂ ਸੁਣ ਰਹੇ। ਉਦੋਂ ਵੀ ਸਾਡਾ ਇਹੀ ਕੰਮ ਹੁੰਦਾ ਵੀ ਧਿਆਨ ਨਾਲ ਸੁਣ, ਤੂੰ ਧਿਆਨ ਨਾਲ ਸੁਣਦਾ ਨਹੀਂ। ਅਗਲਾ ਕਹਿ ਰਿਹਾ ਮੇਰੇ ਕੰਨਾਂ ਤੱਕ ਆਵਾਜ਼ ਤਾਂ ਆ ਰਹੀ ਜੀ।
ਦੂਜੀ ਉਦਾਹਰਨ ਦੇਵਾਂ। ਅਕਸਰ ਜਦੋਂ ਘਰ ਦੇ ਵਿੱਚ ਕੋਈ ਘਰ ਦਾ ਸਿਆਣਾ ਮੁਖੀ, ਕੋਈ ਬੱਚਾ, ਕੋਈ ਵੱਡਾ, ਜਦੋਂ ਉਹ ਘਰੋਂ ਬਾਹਰ ਜਾਵੇ ਨਾ, ਬਾਜ਼ਾਰ ਨੂੰ ਜਾਵੇ, ਤਾਂ ਪਰਿਵਾਰਕ ਮੈਂਬਰ, ਕੋਈ ਪਤਨੀ, ਕੋਈ ਧੀ, ਕੋਈ ਪੁੱਤ, ਕੋਈ ਭੈਣ ਪਿੱਛੋਂ ਆਵਾਜ਼ ਮਾਰਦੀ ਹੈ ਕਿ ਜੇ ਆਉਣ ਲੱਗਿਆ ਨਾ, ਆਹ ਫਲਾਣੀ ਚੀਜ਼ ਲੈ ਕੇ ਆਇਓ। ਤੇ ਉਹ ਸਦੱਸਿਆ, ਉਹ ਪੁਰਸ਼ ਅੱਗੋਂ ਹੱਥ ਕਰ ਦੇਵੇ, ਇਸ਼ਾਰਾ ਦੇ ਦੇਵੇ ਕਿ ਠੀਕ ਹੈ, ਲੱਗ ਗਿਆ ਪਤਾ। ਸ਼ਾਮਾਂ ਪਈਆਂ, ਘਰ ਆਇਆ ਤੇ ਜਦੋਂ ਦੇਖਿਆ ਵੀ ਖਾਲੀ ਹੱਥ ਆਇਆ, ਜੋ ਕਿਹਾ ਸੀ ਉਹ ਤਾਂ ਲੈ ਕੇ ਨਹੀਂ ਆਇਆ। ਤੇ ਪੁੱਛਦੇ ਆ, ਜੋ ਸਵੇਰੇ ਆਖਿਆ ਸੀ ਸਮਾਨ ਲਿਆਉਣ ਵਾਸਤੇ, ਕਿੱਥੇ ਆ? ਓਹੋ, ਮੇਰੇ ਤਾਂ ਦਿਮਾਗ 'ਚੋਂ ਨਿਕਲ ਗਿਆ, ਧਿਆਨ 'ਚੋਂ ਨਿਕਲ ਗਿਆ। ਹੁਣ ਕਹਿਣ ਵਾਲਾ ਤਾਂ ਕਹਿ ਸਕਦਾ ਨਾ ਵੀ ਸੁਣ ਤਾਂ ਇਹਨੇ ਵੀ ਲਿਆ ਹੀ ਸੀ, ਇਸ਼ਾਰਾ ਤਦੇ ਤਾਂ ਦਿੱਤਾ ਸੀ ਇਹਨੇ ਕਿ ਵੀ ਮੈਨੂੰ ਪਤਾ ਲੱਗ ਗਿਆ। ਉਦੋਂ ਵੀ ਸਾਡਾ ਇਹੀ ਜਵਾਬ ਹੁੰਦਾ ਵੀ ਧਿਆਨ ਨਹੀਂ ਰਿਹਾ, ਮੇਰਾ ਧਿਆਨ ਨਹੀਂ ਸੀ, ਮੇਰੇ ਧਿਆਨ 'ਚੋਂ ਵਿਸਰ ਗਿਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਜਿਹੜੇ ਕੇਵਲ ਕੰਨਾਂ ਦੇ ਨਾਲ ਸੁਣਦੇ ਨੇ, ਕੰਨਾਂ ਦੇ ਨਾਲ ਵੀ ਸੁਣਿਆ, ਠੀਕ ਹੈ, ਜਿਹੜੇ ਸਿਰਫ ਇਸ ਪ੍ਰੋਸੈਸ ਵਿੱਚ ਰਹਿੰਦੇ ਆ ਨਾ, ਉਹਨਾਂ ਦੇ ਬਾਰੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੇ ਨਿਰਣਾ ਕੀਤਾ ਕਿ ਉਹਨਾਂ ਦੀ ਕੀਤੀ ਹੋਈ ਮਿਹਨਤ ਕਿਸੇ ਕੰਮ ਨਹੀਂ ਆਉਂਦੀ। ਤੈ ਨਰ ਕਿਆ ਪੁਰਾਨ ਸੁਣ ਕੀਨਾ। ਭਗਤ ਸਾਹਿਬ ਕਹਿੰਦੇ ਨੇ, ਹੇ ਬੰਦਿਆ, ਤੂੰ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ, ਸੁਣ ਕੇ ਕੀ ਖੱਟਿਆ ਈ? ਪੁਰਾਣ ਸ਼ਬਦ ਵਰਤੇ, ਕੇਵਲ ਪੁਰਾਣ ਦੀ ਗੱਲ ਨਹੀਂ, ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੀ ਆਉਂਦੇ ਨੇ, ਗੀਤਾ ਵੀ ਵਿੱਚ ਹੀ ਆਉਂਦੀ ਹੈ। ਤੈ ਨਰ ਕਿਆ ਪੁਰਾਣ ਸੁਣ ਕੀਨਾ, ਤੂੰ ਕੀ ਕੀਤਾ, ਕੀ ਖੱਟਿਆ ਸੁਣ ਕੇ? ਧਾਰਮਿਕ ਗ੍ਰੰਥ ਸੁਣੇ ਨੇ, ਲਗਾਤਾਰ ਸੁਣੇ ਨੇ, ਪਰ ਖੱਟਿਆ ਕੀ? ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ। ਜੀਵਨ ਦੇ ਵਿੱਚ ਤੇਰੇ ਨਾ ਤਾਂ ਪਰਮਾਤਮਾ ਦੇ ਪ੍ਰਤੀ ਭਗਤੀ ਪੈਦਾ ਹੋਈ ਹੈ, ਨਾ ਤਾਂ ਤੇਰੇ ਜੀਵਨ ਦੇ ਵਿੱਚ ਪਰਮਾਤਮਾ ਦੇ ਸ਼ੁਭ ਗੁਣ ਪੈਦਾ ਹੋਏ ਨੇ, ਨਾ ਤੇਰੇ ਜੀਵਨ ਦੇ ਵਿੱਚ ਕੋਈ ਤਬਦੀਲੀ ਆਈ ਹੈ। ਭੂਖੈ ਦਾਨ ਨਾ ਦੀਨਾ, ਤੇਰੇ ਵਿੱਚ ਇਹ ਸੁਭਾਅ ਨਹੀਂ ਪੈਦਾ ਹੋਇਆ, ਤੇਰੇ ਅੰਦਰ ਇਹ ਕਿਸੇ ਦੀ ਮਦਦ ਕਰਨੀ, ਗਰੀਬ ਦੀ, ਲੋੜਵੰਦ ਦੀ, ਕਿਸੇ ਦੇ ਦੁੱਖ ਨੂੰ ਸਮਝਣਾ, ਇਹ ਭਾਵਨਾ ਤਾਂ ਤੇਰੇ ਅੰਦਰ ਪੈਦਾ ਹੋਈ ਨਹੀਂ, ਤੇ ਫਿਰ ਕੀ ਫਾਇਦਾ ਹੋਇਆ ਧਾਰਮਿਕ ਗ੍ਰੰਥ ਨੂੰ ਪੜ੍ਹਨ ਦਾ? ਹੁਣ ਇਹਦਾ ਮਤਲਬ ਇਹ ਨਹੀਂ ਕਿ ਧਾਰਮਿਕ ਗ੍ਰੰਥ ਦੀ ਕੋਈ ਵੈਲਿਊ ਨਹੀਂ ਹੈ, ਵੈਲਿਊ ਹੈ, ਉਹਦੀ ਆਪਣੀ ਇੰਪੋਰਟੈਂਸ ਹੈ। ਪਰ ਸਤਿਗੁਰ ਕਹਿੰਦੇ ਕਿ ਸੁਣਿਆ ਹੈ ਉਹਨੇ, ਪਰ ਖੱਟਿਆ ਕਿਉਂ ਨਹੀਂ? ਜੀਵਨ ਕਿਉਂ ਨਹੀਂ ਭਲਾ ਬਦਲਿਆ ਉਹਦਾ?
ਕਿਉਂਕਿ ਉਹਦੀ ਸੁਰਤ ਵਿੱਚ, ਉਹਦੇ ਧਿਆਨ ਦੇ ਵਿੱਚ ਜੋ ਉਹਨੇ ਸੁਣਿਆ ਸੀ ਨਾ ਧਾਰਮਿਕ ਗ੍ਰੰਥ ਦਾ ਸ਼ਬਦ ਦਾ ਮੁੱਖ ਭਾਵ, ਉਹਨੇ ਆਪਣੀ ਸੁਰਤ ਵਿੱਚ ਨਹੀਂ ਵਸਾਇਆ, ਆਪਣੇ ਧਿਆਨ 'ਚ ਨਹੀਂ ਵਸਾਇਆ। ਤੇ ਉਹਦੀ ਸੁਰਤ ਵਿੱਚ ਕੀ ਸੀ? ਕਿਉਂਕਿ ਇਹ ਨੁਕਤਾ ਮੈਂ ਤਾਂ ਬੇਨਤੀ ਕਰ ਰਿਹਾ, ਜਿਤਨਾ ਚਿਰ ਸਾਨੂੰ ਇਹ ਨੁਕਤਾ ਸਮਝ ਵਿੱਚ ਨਾ ਆਵੇ ਕਿ ਸੁਰਤ ਦਾ ਔਰ ਸ਼ਬਦ ਦਾ ਕਿਤਨਾ ਗੂੜ੍ਹਾ ਗਹਿਰਾ ਸੰਬੰਧ ਆ, ਇਹ ਪੰਕਤੀਆਂ ਨੂੰ ਅਸੀਂ ਸਮਝਣ ਵਿੱਚ ਕੁਤਾਹੀ ਕਰ ਸਕਦੇ ਹਾਂ। ਉੱਥੇ ਭਗਤ ਸਾਹਿਬ ਕਹਿੰਦੇ ਨੇ ਕਿ ਬਈ ਤੇਰਾ ਜੀਵਨ ਭਲਾ ਕਿਉਂ ਨਹੀਂ ਬਦਲਿਆ? ਅਕਸਰ ਸਾਡਾ ਇਹ ਸਵਾਲ ਵੀ ਹੁੰਦਾ, ਆਪਾਂ ਕਹਿੰਦੇ ਹਾਂ ਜੀ ਫਲਾਣੇ ਬੰਦੇ ਨੇ ਅੰਮ੍ਰਿਤ ਛਕ ਲਿਆ ਜੀ, ਦੇਖੋ ਉਹਨੇ ਕਿਹੜਾ ਮਾੜੇ ਕੰਮ ਕਰਨੇ ਛੱਡ ਤੇ, ਕੀ ਫਾਇਦਾ ਅੰਮ੍ਰਿਤ ਛਕਣ ਦਾ? ਅਕਸਰ ਜਦੋਂ ਕਿਸੇ ਨੂੰ ਕਹੀਏ ਨਾ ਅੰਮ੍ਰਿਤ ਛਕ ਲਿਆ ਕਰੋ, ਫਲਾਣੇ ਨੇ ਵੀ ਛਕਿਆ ਸੀ, ਉਹਨੇ ਕੀ ਖੱਟ ਲਿਆ? ਸਾਡਾ ਇਹ ਆਰਗੂਮੈਂਟ ਹੁੰਦਾ ਔਰ ਹੈ ਵੀ ਸਹੀ ਉਹਨਾਂ ਦਾ, ਕਿਉਂਕਿ ਉਹਨਾਂ ਨੇ ਸਿਰਫ ਪਹਿਰਾਵਾ ਚਿੰਨ੍ਹ ਧਾਰਨ ਕੀਤੇ ਆ ਨਾ, ਗੁਣਾਂ ਨੂੰ ਨਹੀਂ ਨਾ ਕਮਾਇਆ। ਇਸ ਕਰਕੇ ਅਗਲੇ ਕਹਿੰਦੇ ਨੇ ਕਿ ਫਲਾਣੇ ਨੇ ਉਹ ਕੁਛ ਕਰਕੇ ਵੀ ਰਿਹਾ ਤੇ ਉਹੀ ਤੇ ਚੰਗਾ ਹੈ ਨਾ, ਆਪਾਂ ਵੀ ਬਿਨਾਂ ਉਹ ਚਿੰਨ੍ਹ ਧਾਰਨ ਕੀਤੇ ਤੋਂ ਰਹੀਏ। ਤੇ ਉਹੀ ਜਿਹੜੀ ਬੰਦੇ ਦੀ ਗਲਤੀ ਹੈ ਜਾਂ ਕੁਤਾਹੀ ਕਰਦਾ ਹੈ, ਭਗਤ ਸਾਹਿਬ ਕਹਿੰਦੇ ਨੇ ਉਹਦਾ ਪਤਾ ਕੀ ਕਾਰਨ ਸੀ ਕਿ ਜੇ ਬੰਦੇ ਨੇ ਧਾਰਮਿਕ ਗ੍ਰੰਥ ਪੜ੍ਹੇ ਵੀ ਹੈ, ਸੁਣੇ ਵੀ ਆ, ਜੀਵਨ ਕਿਉਂ ਨਹੀਂ ਬਦਲਿਆ? ਕਿਉਂਕਿ ਉਹਦੀ ਸੁਰਤ ਵਿੱਚ, ਉਹਦੇ ਧਿਆਨ ਦੇ ਵਿੱਚ, ਉਹਦੇ ਮਨ ਦੇ ਵਿੱਚ ਉਹ ਸ਼ਬਦ ਨਹੀਂ ਸੀ। ਕੀ ਸੀ ਫਿਰ? ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ। ਕਿਉਂਕਿ ਉਹਦੀ ਸੁਰਤ ਵਿੱਚ ਕਾਮ ਸੀ ਤੇ ਭਾਂਡੇ ਦੇ ਵਿੱਚ ਵਸਤੂ ਤਾਂ ਇੱਕ ਰਹਿਣੀ ਹੈ। ਜਿੰਨਾ ਚਿਰ ਤੁਸੀਂ ਭਾਂਡੇ ਨੂੰ ਖਾਲੀ ਨਹੀਂ ਕਰਦੇ, ਦੂਜੀ ਵਸਤੂ ਨਹੀਂ ਪੈ ਸਕਦੀ। ਭਾਵੇਂ ਕੀਮਤੀ ਤੋਂ ਕੀਮਤੀ ਵਸਤੂ ਵੀ ਕਿਉਂ ਨਾ ਪਈ ਹੋਵੇ ਬਾਹਰ, ਪਹਿਲੇ ਵਾਲੀ ਵਸਤੂ ਨੂੰ ਬਾਹਰ ਕੱਢਣਾ ਪੈਣਾ। ਇਸ ਕਰਕੇ ਭਗਤ ਸਾਹਿਬ ਕਹਿੰਦੇ ਨੇ ਉਹਦੀ ਸੁਰਤ ਵਿੱਚ ਤਾਂ ਕਹਿੰਦੇ ਕਾਮ ਸੀ, ਕਾਮ ਨੇ ਤਾਂ ਡੇਰਾ ਜਮਾ ਕੇ ਬੈਠਾ ਸੀ, ਤੇ ਇਸ ਕਰਕੇ ਜਦੋਂ ਉਹਨੂੰ ਮੌਕਾ ਮਿਲਿਆ, ਉਸ ਕਾਮ ਨੇ ਖਿਆਲਾਂ ਦੇ ਨਾਲ, ਮੰਦੇ ਖਿਆਲਾਂ ਦੇ ਨਾਲ ਉਹਦੇ ਕਰਮਾਂ ਰਾਹੀਂ ਉਹ ਪ੍ਰਗਟ ਕਰ ਦਿੱਤਾ। ਕ੍ਰੋਧ ਸੀ ਉਹਦੀ ਸੁਰਤ ਵਿੱਚ, ਗੁੱਸਾ ਸੀ। ਤਾਂ ਜਦੋਂ ਗੁੱਸਾ ਆਇਆ, ਗੁੱਸੇ ਦੇ ਵਿਚਾਰ ਆਏ, ਜੋ ਬਾਹਰੋਂ ਮਾਹੌਲ ਬਣਿਆ, ਤੇ ਜਦੋਂ ਸਾਰਾ ਪ੍ਰੋਸੈਸ ਚੱਲਿਆ, ਖਿਆਲ ਆਏ, ਉਹਨਾਂ ਖਿਆਲਾਂ ਨੂੰ ਬੰਦੇ ਦੇ ਕਰਮਾਂ ਰਾਹੀਂ ਪ੍ਰਗਟ ਹੋ ਗਿਆ। ਬੰਦਾ ਬੜਾ ਗੁੱਸੇਖੋਰ ਆ ਜੀ, ਲੋਭੀ ਹੈ। ਤੇ ਜਦੋਂ ਉਹਨੇ ਹੱਕ ਮਾਰਨਾ ਚਾਹਿਆ ਤੇ ਅੰਦਰ ਭਾਵਨਾ ਪੈਦਾ ਹੋਈ ਕਿ ਮਾੜੇ ਜਿਹੇ ਸਾਈਨ ਕਰਨ ਦੇ ਨਾਲ ਜੇ ਚਾਰ ਪੈਸੇ ਮਿਲ ਵੀ ਜਾਂਦੇ ਆ ਤੇ ਮਾੜਾ ਕੀ ਆ, ਕਰ ਦਿੰਦੇ ਆ, ਨਾਂ ਹੀ ਬਦਲਣਾ ਹੈ, ਇਹਦੀ ਜ਼ਮੀਨ ਦੂਜੇ ਦੇ ਨਾਂ ਤੇ ਕਰ ਦੇਣੀ ਹੈ, ਕੀ ਹੋ ਜੂ, ਚਾਰ ਪੈਸੇ ਮਿਲ ਜਾਣਗੇ।
ਬਸ ਉਸ ਖਿਆਲ ਆਇਆ ਤੇ ਖਿਆਲ ਕਰਮਾਂ ਨਾਲ ਹੀ ਪ੍ਰਗਟ ਹੋ ਗਿਆ। ਤੇ ਇਸ ਕਰਕੇ ਭਗਤ ਸਾਹਿਬ ਕਹਿੰਦੇ ਨੇ ਕਿ ਬੰਦੇ ਦਾ ਜੀਵਨ ਨਹੀਂ ਬਦਲਿਆ, ਕਿਉਂਕਿ ਉਹਦੇ ਧਿਆਨ ਵਿੱਚ, ਉਹਦੀ ਸੁਰਤ ਵਿੱਚ ਉਹ ਚੀਜ਼ਾਂ ਜੰਮ ਕੇ ਬੈਠੀਆਂ ਸਨ। ਤੇ ਜੋ ਉਹਨੇ ਪ੍ਰੋਸੈਸ ਕੀਤਾ, ਧਾਰਮਿਕ ਦਾ ਪਾਠ ਕਰਵਾਇਆ ਜਾਂ ਕੀਤਾ, ਸੇਵਾ, ਦਾਨ ਪੁੰਨ, ਜੋ ਕੁਝ ਵੀ ਕੀਤਾ, ਨਿਫਲ ਭਈ ਸਭ ਸੇਵਾ, ਕਿਸੇ ਕੰਮ ਨਹੀਂ ਆਈ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜਾਂ ਸਮੁੱਚਾ ਗੁਰੂ ਗ੍ਰੰਥ ਸਾਹਿਬ ਸਾਨੂੰ ਇਹੀ ਬਾਰ-ਬਾਰ ਕਹਿ ਰਹੇ ਨੇ ਕਿ ਜੋ ਸੁਣਨਾ ਬਹੁਤ ਜ਼ਰੂਰੀ ਹੈ। ਤਾਂ ਸੁਣਨ ਤੋਂ ਭਾਵ ਕੀ ਹੈ? ਜੋ ਸੁਣ ਰਹੇ ਹੋ, ਤੁਹਾਡੀ ਸੁਰਤ ਦਾ ਹਿੱਸਾ ਬਣੇ। ਜਿਤਨਾ ਚਿਕਰ ਤੁਹਾਡੀ ਸੁਰਤ ਦਾ ਹਿੱਸਾ ਨਹੀਂ ਬਣਦਾ, ਸੁਣਨ ਦਾ ਪ੍ਰੋਸੈਸ ਕੰਪਲੀਟ ਨਹੀਂ ਹੋ ਸਕਦਾ। ਉਹ ਫਿਰ ਕੰਨ ਰਾਸੀ ਹੈ, ਕੰਨ ਤੱਕ ਆਵਾਜ਼ ਗਈ ਹੈ, ਬਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇੱਧਰੋਂ ਸੁਣਨਾ ਤੇ ਇੱਧਰੋਂ ਕੱਢ ਦੇਣਾ, ਉਹ ਹਿਸਾਬ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਇਸ ਪ੍ਰੋਸੈਸ ਨੂੰ ਕੰਪਲੀਟ ਕੀਤਾ ਹੈ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ, ਸ਼ੁਭ ਗੁਣਾਂ ਨੂੰ ਆਪਣੇ ਹਿਰਦੇ ਵਿੱਚ, ਸੁਰਤ ਵਿੱਚ ਵਸਾਇਆ ਹੈ ਨਾ, ਉਹਨਾਂ ਨੂੰ ਸੁਣਨ ਦੇ ਨਾਲ ਕੀ ਕੁਝ ਪ੍ਰਾਪਤ ਹੋਇਆ। ਹੁਣ ਸਾਨੂੰ ਕਲੀਅਰ ਹੋ ਗਿਆ ਹੈ ਕਿ ਸੁਣਨ ਦਾ ਕਿਤਨਾ ਮਹੱਤਵ ਹੈ। ਜਿਨ੍ਹਾਂ ਨੇ ਆਪਣੀ ਸੁਰਤ ਦੇ ਨਾਲ, ਆਪਣੀ ਸੁਰਤ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾਇਆ ਸੁਣਨ ਦੇ ਨਾਲ, ਕਿਉਂਕਿ ਸਤਿਗੁਰੂ ਦਾ ਪਾਵਨ ਬਚਨ ਹੈ, ਜੋ ਅੰਦਰ ਹੈ ਨਾ, ਉਹਨੇ ਉਹੀ ਬਾਹਰ ਆਣਾ ਹੈ। ਮਹਾਰਾਜ ਕਹਿੰਦੇ, ਜਿਹੋ ਜਿਹੀ ਤੁਸੀਂ ਫਸਲ ਬੀਜਦੇ ਹੋ ਨਾ, ਉਹੀ ਫਸਲ ਤੁਹਾਨੂੰ ਵੱਢਣੀ ਪਵੇਗੀ। ਬੰਦੇ ਦੇ ਕੋਲ ਵਧੀਆ ਕੁਆਲਿਟੀ ਦੇ ਬੀਜ ਹੋਣ ਤੇ ਉਹ ਵਧੀਆ ਕੁਆਲਿਟੀ ਦੇ ਬੀਜ ਡੱਬੇ ਦੇ ਵਿੱਚ ਪਾ ਕੇ ਉਹਨੇ ਕਮਰੇ ਵਿੱਚ ਰੱਖੇ ਹੋਣ ਤੇ ਬਾਹਰ ਫਸਲ ਦੇ ਉਹਨੇ ਕੋਈ ਦੇਸੀ ਜਿਹੇ ਬੀਜ ਲਾ ਦਿੱਤੇ ਹੋਣ ਤੇ ਕਹੀ ਜਾਵੇ ਮੇਰੇ ਕੋਲ ਬੜੇ ਵਧੀਆ ਬੀਜ ਨੇ, ਬੜੇ ਵਧੀਆ ਬੀਜ ਮੈਂ ਰੱਖੇ ਆ, ਲਾਏ ਆ। ਜਦੋਂ ਫਸਲ ਹੋਈ ਤੇ ਸਾਰੇ ਕਹਿੰਦੇ ਤੂੰ ਤੇ ਰੌਲਾ ਬੜਾ ਪਾਇਆ ਸੀ, ਤੂੰ ਤਾਂ ਕਹਿੰਦਾ ਮੈਂ ਬੀਜ ਬੜਾ ਵਧੀਆ ਕੁਆਲਿਟੀ ਦਾ ਲਾਇਆ। ਉਹ ਕਹਿੰਦਾ ਮੈਂ ਲਾਇਆ ਹੈਗਾ ਮੇਰੇ ਕੋਲ, ਕਿੱਥੇ ਆ? ਤੇ ਕਹਿੰਦਾ ਜੇ ਹੈਗਾ ਸੀ ਵੀ ਦਿਖਿਆ ਕਿਉਂ ਨਹੀਂ ਜ਼ਮੀਨ ਤੇ? ਇੱਥੇ ਨਹੀਂ ਸੀ, ਆਹ ਡੱਬੇ 'ਚ ਪਏ ਆ। ਤੇ ਕਹਿੰਦਾ ਡੱਬੇ 'ਚ ਪਏ ਨੂੰ ਕੀ ਕਰਨਾ ਹੈ? ਇਹੀ ਭੁਲੇਖਾ ਹੈ। ਉਹਨੂੰ ਵਰਤੇਗਾ ਤਦੇ ਤਾਂ ਉਹਨੇ ਆਪਣੀ ਰੂਪ ਦਿਖਾਣਾ ਹੈ ਨਾ। ਤੇ ਜੋ ਅੰਦਰ ਹੈ ਉਹ ਬਾਹਰ ਆਣਾ ਹੈ।
ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਨੇ ਆਪਣੇ ਸੁਣਨ ਦੀ ਸ਼ਕਤੀ ਦੇ ਨਾਲ, ਜਿਨ੍ਹਾਂ ਨੇ ਸ਼ਬਦ ਨੂੰ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਇਆ, ਸੁਰਤ ਦਾ ਹਿੱਸਾ ਬਣਾਇਆ, ਉਹਨਾਂ ਨੂੰ ਫਿਰ ਪਤਾ ਲੱਗ ਜਾਂਦਾ ਹੈ ਕਿ ਸਿੱਧ, ਪੀਰ, ਸੁਰ, ਨਾਥ, ਹਰੇਕ ਮਤ ਦੇ ਵੱਖ-ਵੱਖ ਪੈਗੰਬਰ ਨੇ। ਸਿੱਧ ਜੋਗੀਆਂ ਨੂੰ ਕਹਿੰਦੇ ਆ, ਜਿਹੜਾ ਜੋਗੀ ਤਪੱਸਿਆ ਕਰਕੇ ਉੱਚੀ ਪਦਵੀ ਪ੍ਰਾਪਤ ਕਰ ਲਏ ਨਾ ਸਿੱਧਾਂ ਦੇ ਵਿੱਚ, ਜੋਗੀਆਂ ਦੇ ਵਿੱਚ, ਉਹਨੂੰ ਸਿੱਧ ਕਹਿੰਦੇ ਨੇ। ਇਹ ਸਿੱਧ ਪੁੱਗਿਆ ਹੋਇਆ ਜੋਗੀ ਹੈ, ਵੀ ਪਹੁੰਚ ਚੁੱਕਾ ਹੈ, ਪਹੁੰਚਿਆ ਹੋਇਆ। ਪੀਰ ਇਸਲਾਮ ਸ਼ਬਦ ਆ, ਤਾਂ ਉਹਨਾਂ ਦਾ ਸ਼ਬਦ ਹੈ, ਭਾਵ ਧਾਰਮਿਕ ਗੁਰੂ। ਨਾਥ ਹਿੰਦੂਇਜ਼ਮ ਦੇ ਵਿੱਚ ਜਿਹੜੇ ਦੇਵਤੇ ਬੋਲਦੇ ਨੇ, ਸੁਰ, ਸੁਰਤ ਭਾਵ ਹੁੰਦਾ ਦੇਵਤੇ, ਤੇ ਨਾਥ ਵੀ ਸ਼ਬਦ ਜੋਗੀ ਨਾਲ ਸੰਬੰਧ ਰੱਖਦਾ ਹੈ। ਮਹਾਰਾਜ ਕਹਿੰਦੇ ਨੇ, ਇਹਨਾਂ ਨੇ ਜੋ ਪ੍ਰਾਣਾਯਾਮ ਕਰਕੇ, ਆਸਣ ਲਾ ਕੇ, ਤਪੱਸਿਆ ਕਰਕੇ ਜੋ ਕੁਝ ਪ੍ਰਾਪਤ ਕੀਤਾ ਹੁੰਦਾ ਹੈ ਨਾ, ਆਮ ਸਧਾਰਨ ਮਨੁੱਖ ਪਰਮਾਤਮਾ ਦੇ ਨਾਮ ਨੂੰ ਆਪਣੀ ਸੁਰਤ ਵਿੱਚ ਵਸਾਉਣ ਦੇ ਨਾਲ ਇਹਨਾਂ ਸਭ ਦੀ ਅਸਲੀਅਤ ਨੂੰ ਸਮਝ ਲੈਂਦਾ ਹੈ। ਇਸ ਗੱਲ ਨੂੰ ਸਮਝਿਓ, ਅਸਲੀਅਤ ਨੂੰ ਸਮਝ ਲੈਂਦਾ ਹੈ। ਕੀ ਅਸਲੀਅਤ? ਕਿ ਕੇਵਲ ਤਾਂ ਕੇਵਲ ਨਾਮ ਨੂੰ ਰੱਖ ਲੈਣ ਦੇ ਨਾਲ ਕੋਈ ਧਾਰਮਿਕ ਬੰਦਾ ਨਹੀਂ ਬਣ ਸਕਦਾ। ਬੜੇ ਐਸੇ ਨੇ ਜਿਨ੍ਹਾਂ ਨੇ ਸ਼ਬਦ ਤਾਂ ਵਰਤ ਲਏ, ਜੀਵਨ 'ਚ ਪੱਲੇ ਕੁਛ ਵੀ ਨਹੀਂ, ਆਪਣੀ ਪੂਜਾ ਕਰਾਈ, ਆਪਣਾ ਨਾਮ ਜਪਾਇਆ, ਲੋਕਾਂ ਨੂੰ ਭੁਲੇਖੇ ਵਿੱਚ ਪਾਇਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਜਿਹੜਾ ਪਰਮਾਤਮਾ ਦੇ ਨਾਮ ਨੂੰ ਜਪਣ ਵਾਲਾ ਹੈ, ਉਸ ਨੂੰ ਹਿਰਦੇ ਵਿੱਚ ਵਸਾਉਣ ਵਾਲਾ ਹੈ, ਉਹ ਇੰਨਾ ਭੁਲੇਖੇ ਵਿੱਚ ਪੈਂਦਾ ਹੀ ਨਹੀਂ। ਉਹ ਇਹ ਨਹੀਂ ਕਹਿੰਦਾ ਕਿ ਜੇ ਸਾਰੀ ਦੁਨੀਆ ਉਸ ਪੀਰ ਦੇ ਕੋਲ ਜਾ ਰਹੀ ਹੈ, ਉਸ ਬਾਬੇ ਦੇ ਕੋਲ ਜਾ ਰਹੀ ਹੈ ਤੇ ਮੈਂ ਵੀ ਜਾਵਾਂ। ਨਹੀਂ, ਨਹੀਂ, ਉਹ ਕਹਿੰਦਾ ਕਿ ਇਹਨਾਂ ਦੀ ਅਸਲੀਅਤ ਮੈਨੂੰ ਪਤਾ ਹੈ, ਲੱਗ ਗਈ ਹੈ। ਉਹ ਕੀ ਹੈ? ਕਿ ਸਭ ਪਖੰਡੀ ਹੈ। ਸ਼ਬਦ ਬੜੇ ਪਿਆਰੇ ਨੇ, ਇਹ ਸ਼ਬਦ ਬਹੁਤ ਪਿਆਰੇ ਆ, ਪਰ ਇਹਨਾਂ ਦੀ ਦੁਰਵਰਤੋਂ ਕੀਤੀ ਗਈ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਕਹਿੰਦੇ, ਜੋ ਇਹ ਇੰਨਾ ਤਪ ਸਾਧ ਕੇ ਪ੍ਰਾਪਤ ਕਰਦੇ ਨੇ, ਉਹ ਸੁੱਤੇ ਸਿੱਧ ਆਰਾਮ ਦੇ ਨਾਲ ਇੱਕ ਘਰ 'ਚ ਰਹਿਣ ਵਾਲਾ ਵੀ ਵਿਅਕਤੀ, ਜ਼ਿੰਮੇਵਾਰੀਆਂ ਨਿਭਾਉਣ ਵਾਲਾ ਵੀ ਵਿਅਕਤੀ ਪਰਮਾਤਮਾ ਦੇ ਨਾਮ ਦੇ ਜ਼ਰੀਏ ਇਹ ਅਵਸਥਾਵਾਂ ਨੂੰ ਪ੍ਰਾਪਤ ਕਰ ਲੈਂਦਾ ਹੈ, ਕਰ ਲੈਂਦਾ ਹੈ, ਜਿਨ੍ਹਾਂ ਨੇ ਸ਼ਬਦ ਨੂੰ ਆਪਣੀ ਸੁਰਤ ਵਿੱਚ ਵਸਾਇਆ। ਸੁਣਿਆ ਧਰਤ ਧਵਲ ਆਕਾਸ਼, ਧਰਤੀ ਔਰ ਆਕਾਸ਼ ਦਾ ਧਵਲ ਤੋਂ ਭਾਵ ਹੈ ਆਸਰਾ। ਆਪ ਸਭ ਨੇ ਪੁਰਾਣੀ ਕਥਾ ਸੁਣੀ ਹੋਵੇਗੀ ਬਈ ਧਰਤੀ ਨੂੰ ਕਿਸੇ ਬਲਦ ਨੇ ਚੁੱਕਿਆ ਹੋਇਆ। ਮੈਂ ਵੀ ਸੁਣੀ ਸੀ, ਬੜੀ ਪੁਰਾਣੀ, ਗੁਰੂ ਨਾਨਕ ਸਾਹਿਬ ਦੇ ਵੀ ਪਹਿਲਾਂ ਦੀ ਪੁਰਾਣੀ, ਤਦੇ ਤਾਂ ਮਹਾਰਾਜ ਨੇ ਜ਼ਿਕਰ ਕੀਤਾ ਹੈ ਜੀ, ਧਰਤੀ ਨੂੰ ਕਿਸੇ ਬਲਦ ਨੇ ਚੁੱਕਿਆ ਹੈ।
ਆਪਾਂ ਸੁਣਦੇ ਰਹੇ ਹਾਂ ਕਿ ਜਦੋਂ ਭੂਚਾਲ ਆਉਂਦਾ ਸੀ, ਉਹ ਜਿਹੜਾ ਬਲਦ ਹੈ, ਉਹਦਾ ਇੱਕ ਸਿੰਗ ਥੱਕ ਜਾਂਦਾ ਹੈ, ਉਹ ਧਰਤੀ ਨੂੰ ਦੂਜੇ ਸਿੰਗ ਤੇ ਕਰਦਾ ਹੈ, ਉਹ ਹਿਲਜੁਲ ਹੁੰਦੀ ਹੈ ਤੇ ਭੂਚਾਲ ਆਉਂਦਾ ਹੈ। ਸੁਣਿਆ ਸੀ। ਮਹਾਰਾਜ ਨੇ ਸਵਾਲ ਕੀਤਾ, ਬਈ ਜੇ ਇਸ ਧਰਤੀ ਨੂੰ ਬਲਦ ਨੇ ਚੁੱਕਿਆ ਹੈ ਤੇ ਬਲਦ ਕਿਹਦੇ ਆਸਰੇ ਆ? ਜੇ ਉਹ ਧਰਤੀ ਦੇ, ਉਹ ਧਰਤੀ ਕਿਹਦੇ ਆਸਰੇ ਆ? ਬਲਦ ਦੇ। ਤੇ ਮਹਾਰਾਜ ਕਹਿੰਦੇ, ਫਿਰ ਇਹ ਸਿਲਸਿਲਾ ਤਾਂ ਖਤਮ ਹੁੰਦਾ ਨਹੀਂ ਹੋਵੇਗਾ। ਜਿਹੜਾ ਸਭ ਤੋਂ ਹੇਠਲਾ ਬਲਦ ਹੈ, ਉਹਦੇ ਵਿਚਾਰੇ ਦੀ ਕੀ ਹਾਲਤ ਹੁੰਦੀ ਹੋਵੇਗੀ, ਕਿੰਨਾ ਬੋਝ ਝੱਲਦਾ ਹੋਵੇਗਾ। ਸਭ ਫੋਕੀਆਂ ਗੱਲਾਂ ਨੇ, ਪਖੰਡ ਹੀ ਹੈ, ਕੁਛ ਨਹੀਂ ਹੈ। ਨਾਮ ਦੀ ਬਰਕਤ ਦੇ ਨਾਲ ਉਹ ਮਨੁੱਖ ਸਮਝ ਜਾਂਦਾ, ਇਹ ਸਭ ਭੁਲੇਖੇ ਆ, ਕੁਛ ਨਹੀਂ ਆ, ਫੋਕੀਆਂ ਗੱਲਾਂ ਨੇ। ਅਸਲ ਵਿੱਚ ਧਰਤੀ ਔਰ ਆਕਾਸ਼ ਦਾ ਆਸਰਾ ਕੇਵਲ ਦਾ ਕੇਵਲ ਇੱਕ ਅਕਾਲ ਪੁਰਖ ਦਾ ਹੀ ਹੁਕਮ ਹੈ, ਉਹ ਹੀ ਸਭ ਨੂੰ ਸੰਭਾਲ ਰਿਹਾ ਹੈ। ਅੱਗੇ ਆਵੇਗਾ, ਧੌਲ ਧਰਮ ਦਇਆ ਕਾ ਪੂਤ, ਬਿਨ ਥੰਮਾ ਗਗਨ ਰਹਾਇਆ। ਕਿੱਡੀ ਵੱਡੀ ਆਕਾਸ਼ ਤੁਸੀਂ ਦੇਖ ਰਹੇ ਹੋ, ਸਪੇਸ ਵੇਖ ਰਹੇ ਹੋ, ਇਹਦਾ ਕੋਈ ਪਿੱਲਰ ਹੈ? ਆਹ ਪਿੱਲਰ ਹੈਗੇ ਨੇ। ਆਪਣੀ ਛੱਤ ਨੂੰ, ਬਿਲਡਿੰਗ ਨੂੰ ਖਿਲਾਰਨ ਵਾਸਤੇ ਸਾਨੂੰ ਪਿੱਲਰਾਂ ਦੀ ਲੋੜ ਹੈ। ਪਰਮਾਤਮਾ ਦੇ ਨਿਯਮ ਦੇਖੋ, ਕਿੱਡੀ ਵੱਡੀ ਸਪੇਸ ਹੈ, ਕੋਈ ਪਿੱਲਰ ਨਹੀਂ ਹੈ। ਬਿਨ ਥੰਮਾ ਗਗਨ ਰਹਾਇਆ, ਮਹਾਰਾਜ ਕਹਿੰਦੇ। ਤੋ ਸਤਿਗੁਰ ਕਹਿੰਦੇ, ਇਹਨਾਂ ਨੂੰ ਕਿਸੇ ਬਲਦ ਨੇ ਕਿਹਾ, ਕਿਸੇ ਹੋਰ ਤਾਕਤ ਨੇ ਨਹੀਂ, ਪਰਮਾਤਮਾ ਦੇ ਹੁਕਮ ਨੇ ਹੀ ਇਸ ਸਾਰੇ ਪ੍ਰੋਸੈਸ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਕਿੱਦਾਂ ਪਤਾ ਲੱਗਦਾ ਹੈ? ਜਦੋਂ ਬੰਦਾ ਪਰਮਾਤਮਾ ਦੇ ਨਾਮ ਦੇ ਨਾਲ ਆਪਣੀ ਸੁਰਤ ਜੋੜਦਾ ਹੈ। ਦੇਖੋ, ਇਹ ਤਾਂ ਅਰਥ ਨੇ ਜੋ ਆਪਾਂ ਕੀਤੇ ਨੇ, ਔਰ ਜਿਨ੍ਹਾਂ ਨੇ ਕਮਾਈ ਕੀਤੀ ਹੈ, ਉਹ ਤਾਂ ਅਸਲ ਖੇਡ ਨੂੰ ਜਾਣਦਾ ਹੈ। ਇਸ ਕਰਕੇ ਅਰਥ ਕਰਨੇ ਬੜੇ ਸੌਖੇ ਨੇ, ਕਮਾਉਣਾ ਜਿੰਨਾ ਚਿਰ ਕਮਾਈ ਕਰਦੇ ਨਹੀਂ, ਮਹਿਸੂਸ ਨਹੀਂ ਕਰਦੇ, ਉਤਨਾ ਚਿਰ ਇਸ ਅਨੁਭਵ ਨੂੰ ਅਸੀਂ ਮਾਣ ਨਹੀਂ ਪਾਵਾਂਗੇ। ਤੋ ਅੱਗੇ ਮਹਾਰਾਜ ਕਹਿੰਦੇ ਨੇ, ਸੁਣਿਐ ਦੀਪ ਲੋ ਪਾਤਾਲ। ਸੱਤ ਦੀਪ ਪੁਰਾਣਿਕ ਸ਼ਾਸਤਰਾਂ ਨੇ, ਗ੍ਰੰਥਾਂ ਨੇ ਅਰਥ ਕੀਤੇ ਨੇ ਧਰਤੀ ਦੇ ਸੱਤ ਦੀਪ। ਸਪਤ ਦੀਪ ਵੀ ਕਹਿੰਦੇ ਨੇ। ਲੋ ਕਹਿੰਦੇ ਹਿੱਸਾ, ਟੁਕੜਾ, ਪਤਾਲ ਧਰਤੀ ਦਾ ਹੇਠਲਾ ਹਿੱਸਾ। ਤੋ ਮਹਾਰਾਜ ਕਹਿੰਦੇ ਨੇ ਕਿ ਇਹ ਧਰਤੀ ਦਾ ਹੇਠਲਾ ਹਿੱਸਾ ਹੋਵੇ, ਭਾਵੇਂ ਹਿੱਸਾ ਇੱਕ ਹੋਵੇ, ਭਾਵ ਪੂਰੀ ਬ੍ਰਹਿਮੰਡ, ਪੂਰੀ ਕੁਦਰਤ ਦਾ ਜਿਹੜਾ ਵਰਤਾਰਾ ਹੈ, ਉਹਨੂੰ ਚਲਾਉਣ ਵਾਲਾ ਹੈ, ਕੇਵਲ ਦਾ ਕੇਵਲ ਇੱਕ ਅਕਾਲ ਪੁਰਖ ਹੈ। ਐਸਾ ਕਿਉਂ ਮਹਾਰਾਜ ਕਹਿ ਰਹੇ ਨੇ? ਕਿਉਂਕਿ ਦੁਨੀਆ ਤੇ ਐਸੇ ਵੀ ਬੜੇ ਪਖੰਡੀ ਆਏ, ਅੱਜ ਵੀ ਨੇ, ਜਿਹੜੇ ਕਹਿੰਦੇ ਨੇ ਅਸੀਂ ਸਭ ਕੁਝ ਕਰਾ ਸਕਦੇ ਹਾਂ, ਸਾਡੇ ਕੋਲ ਮੰਤਰ ਹੈ, ਅਸੀਂ ਮੰਤਰ ਕਰਾਂਗੇ, ਹਵਨ ਕਰਾਂਗੇ, ਤਪ ਕਰਾਂਗੇ, ਪੂਜਾ ਕਰਾਂਗੇ, ਤੁਹਾਡਾ ਕੰਮ ਹੋ ਜਾਏਗਾ। ਜੋ ਤੁਸੀਂ ਚਾਹੋਗੇ, ਕਿਸੇ ਨੂੰ ਵੱਸ ਵਿੱਚ ਕਰਨਾ ਹੈ, ਕਿਸੇ ਨੂੰ ਕੁਝ ਕਰਨਾ ਹੈ, ਹੋ ਜਾਏਗਾ। ਸਾਡੇ ਕੋਲ ਐਸੇ ਹੈਗੇ ਨੇ। ਤਾਂ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦੇ ਨਾਮ ਨੂੰ ਜਪਣ ਵਾਲਾ ਇਸ ਭੁਲੇਖੇ ਵਿੱਚ ਨਹੀਂ ਰਹਿੰਦਾ ਕਿ ਦੂਜੇ ਬੰਦੇ ਜਿਹੜੇ ਨੇ ਉਹ ਸਭ ਕੁਝ ਕਰਨ ਵਾਲੇ ਨੇ, ਜਾਂ ਇੰਜ ਕਹਿ ਲਈਏ ਕਿ ਪਰਮਾਤਮਾ ਉਹਨਾਂ ਦਾ ਨੌਕਰ ਹੈ, ਰੱਬ ਉਹਨਾਂ ਦਾ ਨੌਕਰ ਹੈ, ਜਿਵੇਂ ਰੱਬ ਨੂੰ ਕਹਿੰਦੇ ਨੇ ਉਹ ਉਹਨਾਂ ਨੂੰ ਰੱਬ ਦੀ ਮੰਨਣੀ ਪੈਂਦੀ ਹੈ, ਰੱਬ ਉਹਨਾਂ ਦੀ ਮੰਨਦਾ ਹੈ। ਮਹਾਰਾਜ ਕਹਿੰਦੇ ਨਹੀਂ, ਐਦਾਂ ਕੁਝ ਨਹੀਂ ਹੁੰਦਾ।
ਪਰਮਾਤਮਾ ਦੇ ਨਾਮ ਦੇ ਨਾਲ ਸੁਰਤ ਜੋੜਿਆਂ ਪਤਾ ਲੱਗਦਾ ਹੈ ਕਿ ਸਾਰੇ ਸੰਸਾਰ ਨੂੰ ਚਲਾਉਣ ਵਾਲਾ, ਧਰਤੀ ਦੇ ਹੇਠਲੇ ਹਿੱਸੇ ਨੂੰ ਵੀ ਕਿਹੜੀ ਰਮਜ ਚਲਾ ਰਹੀ ਹੈ, ਕੀ ਕੁਛ ਹੋ ਰਿਹਾ ਹੈ, ਕੇਵਲ ਤੋਂ ਕੇਵਲ ਇੱਕ ਅਕਾਲ ਪੁਰਖ ਦਾ ਹੁਕਮ, ਉਹਦਾ ਨਾਮਣਾ, ਉਹਦੀ ਹੀ ਵਡਿਆਈ ਸਾਰੇ ਪਾਸੇ ਪਸਰ ਰਹੀ ਹੈ, ਦੂਜੀ ਤੀਜੀ ਕੋਈ ਤਾਕਤ ਨਹੀਂ ਹੈ। ਇੰਨਾ ਕਹਿੰਦੇ ਉਹਦੀ ਸੁਰਤ ਵਿਸ਼ਾਲ ਹੋ ਜਾਂਦੀ ਹੈ। ਤਾਂ ਮਹਾਰਾਜ ਕਹਿੰਦੇ ਸੁਣਿਆ ਪੋਹ ਨਾ ਸਕੈ ਕਾਲ। ਦੋ ਮੌਤਾਂ ਨੇ, ਇੱਕ ਹੈ ਸਰੀਰਕ ਮੌਤ, ਇੱਕ ਹੈ ਆਤਮਿਕ ਮੌਤ। ਸਰੀਰਕ ਮੌਤ ਸਭ ਨੂੰ ਆਉਣੀ ਹੈ। ਦੁਨੀਆ ਤੇ ਵੱਡੇ ਤੋਂ ਵੱਡਾ ਵੀ ਕੋਈ ਪੀਰ ਪੈਗੰਬਰ, ਕੋਈ ਗੁਰੂ ਹੋਵੇ, ਉਹਨੂੰ ਵੀ ਸਰੀਰਕ ਤੌਰ ਤੇ ਜਾਣਾ ਪਿਆ, ਜਾਣਾ ਹੀ ਪੈਣਾ। ਇਹ ਪ੍ਰੋਸੈਸ ਹੈ, ਇਹ ਨਿਯਮ ਹੈ, ਇਹਨੂੰ ਟਾਲਿਆ ਨਹੀਂ ਜਾ ਸਕਦਾ। ਹਾਂ, ਖੇਡ ਅਲੱਗ-ਅਲੱਗ ਵਾਪਰ ਜਾਂਦੀ ਹੈ। ਕਿਸੇ ਨੂੰ ਸੌਖਿਆਂ ਮੌਤ ਆ ਜਾਂਦੀ ਹੈ, ਕਿਸੇ ਦੇ ਐਕਸੀਡੈਂਟ ਵਿੱਚ ਹੋ ਜਾਂਦੀ ਹੈ, ਕਿਸੇ ਨੂੰ ਕੁਝ ਵਾਪਰ ਜਾਂਦਾ ਹੈ। ਜਰੀਆ ਕਾਰਨ ਕੋਈ ਵੱਖਰਾ ਵੱਖਰਾ ਬਣਦਾ ਹੈ, ਪਰ ਜਾਣਾ ਸਭ ਨੂੰ ਪੈਂਦਾ ਹੈ। ਇਹ ਮੌਤ ਹੈ ਸਰੀਰਕ। ਜਿਹੜੀ ਗੱਲ ਇੱਥੇ ਗੁਰੂ ਨਾਨਕ ਸਾਹਿਬ ਕਹਿ ਰਹੇ ਪੋਹ ਨਾ ਸਕੈ ਜਮ ਕਾਲ, ਉਹ ਹੈ ਆਤਮਿਕ ਮੌਤ। ਆਤਮਿਕ ਮੌਤ ਕੀ ਹੈ? ਆਤਮਿਕ ਮੌਤ ਹੈ ਜਿਹਨੂੰ ਆਪਾਂ ਸੋਧਰ ਦੀ ਬਾਣੀ ਵਿੱਚ ਪੜ੍ਹਦੇ ਹਾਂ, ਹਰ ਬਿਸਰਤ ਤੇਰੇ ਗੁਣ ਗਲਿਆ। ਪਰਮਾਤਮਾ ਨੂੰ ਜਦੋਂ ਅਸੀਂ ਵਿਸਾਰਦੇ ਹਾਂ ਨਾ, ਉਹਦੇ ਨਾਮ ਨੂੰ ਵਿਸਾਰਦੇ ਹਾਂ, ਉਹਦੇ ਸ਼ੁਭ ਗੁਣਾਂ ਨੂੰ ਵਿਸਾਰਦੇ ਹਾਂ। ਸ਼ੁਭ ਗੁਣ ਕੀ ਨੇ? ਹਲੀਮੀ, ਦਇਆ, ਕਿਰਪਾਲੂ, ਕਿਸੇ ਦੀ ਮਦਦ ਕਰਨਾ, ਕਿਸੇ ਦੇ ਦੁੱਖ ਨੂੰ ਸਮਝਣਾ, ਇਹ ਸਾਰੇ ਸ਼ੁਭ ਗੁਣ ਨੇ। ਇਹੀ ਗੁਣ ਪਰਮਾਤਮਾ ਦੇ ਨੇ। ਜਦੋਂ ਇਹਨਾਂ ਗੁਣਾਂ ਤੋਂ ਅਸੀਂ ਦੂਰੀ ਪਾਉਂਦੇ ਆਪਣੇ ਆਪ ਦੇ, ਸਾਡੇ ਜੀਵਨ 'ਚ ਕੋਈ ਹਲੀਮੀ ਨਹੀਂ ਹੈ, ਸਹਿਜ ਨਹੀਂ ਹੈ, ਮਿਠਾਸ ਨਹੀਂ ਹੈ, ਹਮਦਰਦੀ ਦੀ ਭਾਵਨਾ ਨਹੀਂ ਹੈ, ਕਠੋਰ ਦਿਲ ਹੈ, ਕਿਸੇ ਦੇ ਪਾਟੇ ਕੱਪੜਿਆਂ ਨੂੰ ਵੇਖ ਕੇ, ਕਿਸੇ ਦੇ ਛੱਤ ਨੂੰ ਚੋਂਦਿਆਂ ਵੇਖ ਕੇ ਅਸੀਂ ਉਹਨੂੰ ਮਜ਼ਾਕ ਕਰਦੇ ਹਾਂ। ਤੋ ਮਹਾਰਾਜ ਕਹਿੰਦੇ ਹਰ ਬਿਸਰਤ ਤੇਰੇ ਗੁਣ ਗਲਿਆ, ਜਿਹੜੇ ਤੇਰੇ ਸ਼ੁਭ ਗੁਣ ਨੇ ਉਹ ਅੰਦਰ ਸੜਦੇ ਗਲ ਜਾਂਦੇ ਨੇ। ਤੇ ਉਹ ਹੈ ਆਤਮਿਕ ਮੌਤ। ਭਾਵ ਸ਼ੁਭ ਗੁਣਾਂ ਤੋਂ ਜਦੋਂ ਦੂਰੀ ਪਾਈ ਜਾਂਦੇ ਹਾਂ, ਪਰਮਾਤਮਾ ਨੂੰ ਭੁਲਾਈ ਜਾਂਦੇ ਹਾਂ, ਦੂਜੇ ਪੁੱਠੇ ਕੰਮ ਕਰੀ ਜਾਂਦੇ ਹਾਂ, ਤਾਂ ਮਹਾਰਾਜ ਕਹਿੰਦੇ ਉਹ ਬੰਦਾ ਆਤਮਿਕ ਤੌਰ ਤੇ, ਮਾਨਸਿਕ ਤੌਰ ਤੇ ਮਰਿਆ ਹੁੰਦਾ ਹੈ। ਮਰਿਆ ਤੋਂ ਭਾਵ ਕੀ ਹੁੰਦਾ ਹੈ ਕਿ ਦੁਖੀ ਰਹਿੰਦਾ ਹੈ, ਮਾਨਸਿਕ ਤਣਾਅ, ਸਟ੍ਰੈਸ ਰਹੇਗੀ, ਡਿਪਰੈਸ਼ਨ 'ਚ ਰਹੇਗਾ, ਟੈਨਸ਼ਨ ਰਹੇਗੀ, ਚਿੰਤਾ ਰਹੇਗੀ। ਕਿੰਨੇ ਕਾਰਨ ਨੇ ਬੰਦੇ ਨੂੰ। ਇਹ ਕੀ ਹੈ? ਇਹ ਆਤਮਿਕ ਮੌਤ ਹੈ। ਮਾਨਸਿਕ ਝਗੜੇ, ਆਤਮਿਕ ਤੌਰ ਤੇ ਦੁਖੀ, ਅੰਦਰੋਂ ਵੀ ਦੁਖੀ, ਕਲਪਦਾ ਰਹੇਗਾ ਸਾਰਾ ਦਿਨ। ਸਭ ਕੁਛ ਹੈ, ਤੁਸੀਂ ਦੇਖਿਆ ਹੋਵੇਗਾ ਬੰਦੇ ਕੋਲ ਸਭ ਕੁਛ ਹੈ, ਫਿਰ ਵੀ ਕਲਪੀ ਜਾਏ, ਕਲਪਦਾ ਰਹਿੰਦਾ। ਹੁੰਦੇ ਨੇ ਕਈ ਐਸੇ, ਸਭ ਕੁਛ ਹੈ, ਸੁੱਖ ਨਹੀਂ ਪਾ ਰਿਹਾ, ਖੁਸ਼ ਨਹੀਂ ਹੈ।
ਉਹ ਕੀ ਹੈ? ਉਹ ਆਤਮਿਕ ਮੌਤ ਮਰਿਆ ਹੋਇਆ। ਤੋ ਮਹਾਰਾਜ ਕਹਿੰਦੇ ਆ ਕਿ ਪਰਮਾਤਮਾ ਦੇ ਨਾਮ ਨੂੰ ਜਪਣ ਵਾਲਾ ਉਹ ਇਸ ਚੱਕਰਾਂ 'ਚ ਪੈਂਦਾ ਹੀ ਨਹੀਂ, ਉਹ ਪਰਮਾਤਮਾ ਨੂੰ ਵਿਸਾਰਦਾ ਨਹੀਂ, ਤੇ ਜਿਸ ਕਰਕੇ ਉਹਨੂੰ ਕਹਿੰਦੇ ਇਦਾਂ ਦੀਆਂ ਚਿੰਤਾਵਾਂ ਆਉਂਦੀਆਂ ਨਹੀਂ। ਤੇ ਉਹ ਕੀ ਹੈ? ਨਾਨਕ ਭਗਤਾਂ ਸਦਾ ਵਿਗਾਸ, ਸਦਾ ਖੇੜੇ 'ਚ ਹੈ, ਅੰਦਰੋਂ ਖੁਸ਼ ਨੇ, ਚੜ੍ਹਦੀ ਕਲਾ 'ਚ। ਔਰ ਜੋ ਅੰਦਰ ਹੈ ਨਾ, ਉਹ ਤਨ ਰਾਹੀਂ ਪ੍ਰਗਟ ਹੋਣਾ ਹੈ। ਮਨ ਕਿਵੇਂ ਦਾ ਹੈ? ਤਨ ਰਾਹੀਂ ਪ੍ਰਗਟ ਹੋਣਾ। ਜੇ ਮਨ ਖੁਸ਼ ਹੈ ਨਾ, ਤੇ ਤਨ ਰਾਹੀਂ ਉਹ ਪ੍ਰਗਟ ਹੋਏਗਾ ਖੁਸ਼ੀ ਨੂੰ। ਮਨ ਉਦਾਸ ਹੈ, ਸਰੀਰ ਦੀ ਐਕਟੀਵਿਟੀ ਵੀ ਉਦਾਂ ਦੀ ਹੋਵੇਗੀ। ਦੋਨਾਂ ਦਾ ਬੜਾ ਗੂੜ੍ਹਾ ਸੰਬੰਧ ਹੈ। ਜਿਹੋ ਜਿਹਾ ਮਨ ਹੈ, ਉਹੋ ਜਿਹਾ ਤਨ ਹੈ, ਜਿਹੋ ਜਿਹਾ ਤਨ ਹੈ, ਉਹੋ ਜਿਹਾ ਮਨ ਹੈ। ਤੋ ਮਹਾਰਾਜ ਕਹਿੰਦੇ ਆ, ਉਹ ਅੰਦਰੋਂ ਵੀ ਖੁਸ਼ ਨੇ ਤੇ ਬਾਹਰੋਂ ਵੀ ਵਿਗਾਸ ਵਿੱਚ ਨੇ। ਕਿੰਨੀਆਂ ਘਟਨਾਵਾਂ ਨੇ, ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਲੈ ਲਓ, ਸ਼ਹੀਦਾਂ ਸਿੱਖਾਂ ਦਾ ਇਤਿਹਾਸ ਲੈ ਲਓ, ਭਗਤ ਸਾਹਿਬਾਨਾਂ ਦਾ ਇਤਿਹਾਸ ਲੈ ਲਓ, ਗੁਰੂ ਨਾਨਕ ਸਾਹਿਬ ਦਾ ਇਤਿਹਾਸ ਲੈ ਲਓ। ਬਾਹਰੋਂ ਦੁੱਖ ਦਿੱਤਾ ਜਾਂਦਾ ਹੈ, ਪਰ ਖੁਸ਼ ਨੇ, ਚੜ੍ਹਦੀ ਕਲਾ 'ਚ ਨੇ। ਗੁਰੂ ਗੋਬਿੰਦ ਸਿੰਘ ਜੀ ਜੰਗਲਾਂ 'ਚ ਨੇ, ਚੜ੍ਹਦੀ ਕਲਾ 'ਚ ਨੇ। ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਨੇ, ਚੜ੍ਹਦੀ ਕਲਾ 'ਚ। ਇਹ ਹੈ ਸਦਾ ਵਿਗਾਸ, ਅੰਦਰੋਂ ਖੇੜੇ ਨੇ ਤੇ ਬਾਹਰੋਂ ਕਿੰਨਾ ਕੁਛ ਹੋ ਰਿਹਾ ਹੈ। ਜਹਾਂਗੀਰ ਤਪਿਆ ਫਿਰਦਾ ਹੈ, ਜਲਾਦ ਤਪੇ ਫਿਰਦੇ ਨੇ। ਸਾਈਂ ਮੀਆਂ ਮੀਰ ਜੀ ਕਹਿ ਰਹੇ ਨੇ, ਮਹਾਰਾਜ ਹੁਕਮ ਕਰੋ, ਹੁਣੇ ਇੱਟ ਨਾਲ ਇੱਟ ਖੜਕਾ ਦੇਣਾ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕੀ ਕਹਿ ਰਹੇ ਨੇ? ਇਹ ਸਾਰੇ ਤਪ ਰਹੇ ਨੇ ਕਿ ਮਹਾਰਾਜ ਹੁਕਮ ਤਾਂ ਕਰੋ ਇੱਕ ਵਾਰ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਇੱਕੋ ਸ਼ਬਦ ਵਰਤਦੇ, ਤੇਰਾ ਕੀਆ ਮੀਠਾ ਲਾਗੈ। ਇਹ ਕੀ ਹੈ? ਵਿਗਾਸ ਹੈ। ਅੰਦਰੋਂ ਖੁਸ਼ ਨੇ ਤੇ ਬਾਹਰੋਂ ਸ਼ਾਂਤ ਨੇ ਉਹ। ਤੋ ਇਸ ਕਰਕੇ ਮਹਾਰਾਜ ਕਹਿੰਦੇ, ਸੁਣਿਐ ਦੂਖ ਪਾਪ ਕਾ ਨਾਸ਼। ਨਾਮ ਦੀ ਬਰਕਤ ਨਾਲ ਦੁੱਖ, ਪਾਪ, ਮਾੜੇ ਖਿਆਲ ਜਿਹੜੇ ਆਉਂਦੇ ਨੇ, ਸਾਡਾ ਮਾੜਾ ਸੁਭਾਅ ਹੈ, ਉਹ ਸੁਭਾਅ ਪਿੱਛੇ ਕਾਰਨ ਹੈ ਖਿਆਲ। ਜਿਹੋ ਜਿਹੇ ਖਿਆਲ, ਉਹੋ ਜਿਹਾ ਸੁਭਾਅ। ਕਹਿੰਦੇ ਮਾੜੇ ਖਿਆਲਾਂ ਦਾ ਜਿਹੜਾ ਸੁਭਾਅ ਹੈ ਨਾ, ਉਹ ਜਿਹੜੇ ਖਿਆਲ ਪੈਦਾ ਹੁੰਦੇ, ਉਹ ਵੀ ਬਿਰਤੀ, ਉਹ ਜੜ੍ਹ ਖਤਮ ਹੋ ਜਾਂਦੀ। ਜਿੱਥੋਂ ਪਾਪ ਸੁਰਤ ਵਿੱਚ ਆਉਂਦੇ ਆ ਨਾ, ਮਾੜੇ ਖਿਆਲ ਆਉਂਦੇ ਨੇ, ਉਹ ਬਿਰਤੀ ਖਤਮ ਹੋ ਜਾਂਦੀ ਹੈ, ਨਾਸ਼ ਹੋ ਜਾਂਦੀ ਹੈ। ਤੇ ਕਹਿੰਦੇ ਉਹ ਹਮੇਸ਼ਾ ਖੁਸ਼ ਰਹਿੰਦੇ ਨੇ। ਇਸ ਕਰਕੇ ਭਗਤ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਸੁਣਨ ਦਾ ਇਤਨਾ ਮਹੱਤਵ ਹੈ ਸਾਡੇ ਜੀਵਨ ਦੇ ਵਿੱਚ। ਹੁਣ ਆਪਾਂ ਧਿਆਨ ਰੱਖਣਾ ਹੈ, ਜਦੋਂ ਵੀ ਪਾਠ ਕਰੀਏ ਜਾਂ ਪਾਠ ਸੁਣੀਏ, ਕੀਰਤਨ ਸੁਣੀਏ, ਕਥਾ ਸੁਣੀਏ, ਤੇ ਇਹ ਦੇਖਿਆ ਕਰੀਏ ਵੀ ਜੋ ਕੁਛ ਵੀ ਮੈਂ ਸੁਣ ਰਿਹਾ, ਮੈਂ ਗ੍ਰਹਿਣ ਕਰ ਰਿਹਾ, ਮੇਰੀ ਸੁਰਤ ਦਾ ਹਿੱਸਾ ਬਣ ਵੀ ਰਿਹਾ ਹੈ ਕਿ ਨਹੀਂ, ਕੰਨਾਂ ਤੱਕ ਹੀ ਹੈ। ਜੇ ਤਾਂ ਕੰਨਾਂ ਤੱਕ ਹੀ ਹੈ, ਫਿਰ ਤਾਂ ਤੁਹਾਡਾ ਸਮਾਂ ਸਫਲ ਹੋਇਆ, ਜੀਵਨ ਸਫਲਾ ਨਹੀਂ ਹੋਇਆ।
ਸਮਾਂ ਸਫਲ ਹੋਇਆ। ਹਾਂ, ਤੁਸੀਂ ਸੁੱਤੇ ਹੋ ਸਕਦੇ ਸੀ, ਗੱਪਾਂ ਮਾਰ ਸਕਦੇ ਸੀ, ਗੁਰੂ ਘਰ ਬਹਿ ਗਏ ਹੋ, ਸਮਾਂ ਸਫਲ ਹੋ ਗਿਆ, ਪਰ ਜੀਵਨ ਸਫਲ ਨਹੀਂ ਹੋਇਆ। ਜੀਵਨ ਉਦੋਂ ਸਫਲ ਹੋਏਗਾ ਜਿੱਦਣ ਉਹ ਸੁਣਿਆ ਸਾਡੇ ਸੁਰਤ ਦਾ ਹਿੱਸਾ ਬਣੇਗਾ ਤੇ ਉਹਨੂੰ ਆਪਾਂ ਜੀਵਨ 'ਚ ਕਮਾਵਾਂਗੇ। ਓਨਾ ਚਿਰ ਗੱਲ ਨਹੀਂ ਬਣਨੀ। ਇਸ ਕਰਕੇ ਮਹਾਰਾਜ ਕਿਰਪਾ ਕਰਨ, ਸਾਨੂੰ ਇਹ ਸਮਝ ਆਵੇ, ਅਸੀਂ ਇਸ ਪ੍ਰੋਸੈਸ ਵਿੱਚ ਲੱਗੀਏ, ਇਹ ਪ੍ਰੈਕਟਿਸ ਕਰੀਏ, ਅਭਿਆਸ ਕਰੀਏ ਕਿ ਸੁਣਿਆ ਦੁੱਖ ਪਾਪ ਕਾ ਨਾਸ਼। ਸਭਨਾਂ ਦਾ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ। ਬੜੇ ਪਿਆਰ ਸਤਿਕਾਰ ਦੇ ਨਾਲ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।